ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਆਂ ਮੂਰਾਜ ਭੱਟੀ, ਬਾਰਡਰ ਨਿਊਜ਼ ਡੇਰਾ ਬਾਬਾ ਨਾਨਕ ਤੋਂ ਇੱਕ ਵਿਸ਼ੇਸ਼ ਅੱਜ ਦੀ ਕਵਰੇਜ ਕਰਨ ਪਹੁੰਚੇ ਹਾਂ ਜੀ, ਜ਼ੀਰੋ ਪੁਆਇੰਟ ਕਰਤਾਰਪੁਰ ਲਾਂਘਾ। ਤੁਹਾਨੂੰ ਜਾਣਕਾਰੀ ਦੇ ਦਈਏ ਵੀ ਸਾਨੂੰ ਸਕਰੀਨ ਤੇ ਤੁਹਾਨੂੰ ਸਾਰੇ ਮੇਰਾ ਦੇਖ ਰਹੇ, ਦਿਖਾਉਂਦੇ ਹਾਂ ਤੁਹਾਨੂੰ ਵੀ ਸਾਹਮਣੇ ਦਰਸ਼ਨ ਸਥਲ ਜਿਹੜਾ ਵਾ ਬਣਿਆ ਹੋਇਆ ਬਹੁਤ ਵਧੀਆ ਤੇ ਸੁੰਦਰ ਜੀ। ਸੰਗਤਾਂ ਦੂਰ ਦੁਰਾਡੇ ਤੋਂ ਇੱਥੇ ਪਹੁੰਚਦੀਆਂ ਹੈਗੀਆਂ ਨੇ। ਇੱਥੇ ਆ ਕੇ ਜਦੋਂ ਦੇਖਦੇ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ, ਇੱਥੇ ਦੋ ਦੂਰਬੀਨਾਂ ਇੱਥੇ ਮੌਜੂਦ ਸੀਗੀਆਂ। ਉਹ ਦੋ ਦੂਰਬੀਨਾਂ ਕਿਹਨਾਂ ਮੁਹੱਈਆ ਕਰੀਆਂ ਸੀ, ਉਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਸਟਾਰਟਿੰਗ ਦੀ ਗੱਲ ਕਰਦੇ ਹਾਂ, ਜਦੋਂ ਕਰਤਾਰਪੁਰ ਕੋਰੀਡੋਰ ਜਿਹੜਾ ਖੁੱਲ੍ਹਣਾ ਸੀਗਾ ਜੀ, ਬਾਬਾ ਸੁਖਦੇਵ ਸਿੰਘ ਜੀ ਬੇਦੀ ਸ੍ਰੀ ਡੇਰਾ ਬਾਬਾ ਨਾਨਕ ਵਾਲਿਆਂ ਨੇ ਇੱਥੇ ਇੱਕ ਦੂਰਬੀਨ ਜਿਹੜੀ ਇੱਥੇ ਲਾਈ ਸੀਗੀ। ਕੁਝ ਸਮਾਂ ਪਾ ਕੇ ਉਹ ਉੱਥੋਂ ਦੂਰਬੀਨ ਹੀ ਹਟ ਗਈ ਸੀਗੀ। ਉਸ ਤੋਂ ਬਾਅਦ ਦੋ ਦੂਰਬੀਨਾਂ ਜਿਹੜੀਆਂ ਇੱਥੇ ਹੋਰ ਆਈਆਂ ਸੀ ਜੀ। ਉਸ ਵੇਲੇ ਦੇ ਐਮਪੀ ਸਾਡੇ ਸਨੀ ਦਿਓਲ ਜੀ ਨੇ, ਉਹਨਾਂ ਨੇ ਦੋ ਦੂਰਬੀਨਾਂ ਭੇਜੀਆਂ ਸੀ, ਪਰ ਕੁਝ ਸਮਾਂ ਪਾ ਕੇ ਉਹ ਵੀ ਜਿਹੜੀਆਂ ਨੇ ਇੱਥੋਂ ਹਟ ਗਈਆਂ ਨੇ। ਕਾਰਨ ਦਾ ਤਾਂ ਸਾਨੂੰ ਪਤਾ ਨਹੀਂ ਲੱਗ ਸਕਿਆ। ਸੰਗਤਾਂ ਇੱਥੇ ਪਹੁੰਚਦੀਆਂ ਨੇ ਗੁਰਦੁਆਰਾ ਸਾਹਿਬ ਜੀ ਦੇ, ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ, ਪਰ ਜਦੋਂ ਉੱਥੇ ਆ ਕੇ ਦੇਖਦੇ ਨੇ, ਮਨ ਨੂੰ ਠੇਸ ਪਹੁੰਚਦੀ ਹੈਗੀ ਆ। ਤੁਹਾਨੂੰ ਦਿਖਾਉਂਦੇ ਆ ਵੀ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਪੂਰਾ ਕਲੀਅਰ ਨਜ਼ਰ ਨਹੀਂ ਆਉਂਦਾ, ਕਾਰਨ ਅੱਗੇ ਘਾਹ ਫੂਸ ਉਗਿਆ ਦਾ ਵਾ। ਉਹ ਵੀ ਆਪਾਂ ਬੇਨਤੀ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਤੁਸੀਂ ਜਿਹੜਾ ਆਪਣਾ ਜਿਹੜਾ ਧੂਸੀ ਬੰਦ ਤੋਂ ਜਿਹੜਾ ਨਾ ਘਾਹ ਫੂਸ ਜਿਹੜਾ ਕੱਟਿਆ ਜਾਏ ਵੀ ਜਿਹੜੀਆਂ ਸੰਗਤਾਂ ਦੇ ਡੇਰਾ ਬਾਬਾ ਨਾਨਕ ਪਹੁੰਚਦੀਆਂ ਨੇ, ਸ੍ਰੀ ਕਰਤਾਰਪੁਰ ਸਾਹਿਬ ਦੇ ਇੱਥੇ ਖਲੋ ਕੇ ਦਰਸ਼ਨ ਕਰ ਸਕਣ। ਡੇਰਾ ਬਾਬਾ ਨਾਨਕ ਤੋਂ ਮੂਰਾਜ ਭੱਟੀ ਅੱਜ ਦੀ ਵਿਸ਼ੇਸ਼ ਰਿਪੋਰਟ ਜੀ। ਇਸ ਵੇਲੇ ਇੱਥੇ ਸੰਗਤ ਵੀ ਮੌਜੂਦ ਆ, ਪਰ ਦੂਰਬੀਨ ਨਹੀਂ ਹੈਗੀ ਜੀ। ਦੂਰ ਦੁਰਾਡਿਆਂ ਤੋਂ ਜਿਹੜੀ ਸੰਗਤ ਆਉਂਦੀ ਆ ਡੇਰਾ ਬਾਬਾ ਨਾਨਕ, ਇਹ ਉਹ ਜਗ੍ਹਾ ਵਾ ਜਿੱਥੇ ਦੂਰਬੀਨ ਲੱਗੀ ਹੁੰਦੀ ਸੀ, ਪਰ ਦੂਰਬੀਨ ਹੁਣ ਜਿਹੜੀ ਹੈ ਇੱਥੋਂ ਚੁੱਕ ਦਿੱਤੀ ਦੀ ਹੈਗੀ ਆ। ਕਾਰਨ ਨਹੀਂ ਪਤਾ ਸਾਨੂੰ। ਜਿਹੜੇ ਸ਼ਰਧਾਲੂ ਆਉਂਦੇ ਨੇ, ਇੱਥੋਂ ਸਾਹਮਣੇ ਦੇਖਦੇ ਹੈਗੇ ਨੇ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ। ਗੁਰਦੁਆਰਾ ਨਜ਼ਰ ਨਹੀਂ ਆ ਰਿਹਾ। ਜ਼ੂਮ ਕਰਕੇ ਤੇ ਤੁਹਾਨੂੰ ਵੀ ਥੋੜ੍ਹਾ ਜਿਹਾ ਦਿਖਾ ਦਿੰਦੇ ਆ। ਕੁਝ ਬੂਟੇ ਉੱਗੇ ਨੇ, ਜਿਹੜੀ ਝਾੜੀਆਂ ਝੂੜੀਆਂ ਕੋਈ, ਉਹਦੇ ਕਰਕੇ ਕਰਤਾਰਪੁਰ ਸਾਹਿਬ ਨਜ਼ਰ ਨਹੀਂ ਆ ਰਿਹਾ। ਸੰਗਤਾਂ ਜਿਹੜੀਆਂ ਨੇ ਡੇਰਾ ਬਾਬਾ ਨਾਨਕ ਜਦੋਂ ਪਹੁੰਚਦੀਆਂ ਨੇ ਇਸ ਸਥਾਨ ਦੇ ਉੱਤੇ, ਇੱਥੇ ਦੂਰਬੀਨ ਲੱਗੀ ਹੁੰਦੀ ਸੀਗੀ, ਪਰ ਉਹ ਦੂਰਬੀਨ ਚੁੱਕ ਦਿੱਤੀ ਹੈ। ਵਜ੍ਹਾ ਸਾਨੂੰ ਇਹ ਵੀ ਪਤਾ ਨਹੀਂ ਹੈਗਾ ਕੀ ਕਾਰਨ ਹੋਇਆ ਦਾ ਵਾ। ਸਕਰੀਨ ਜਿਹੜੀ ਹੈਗੀ ਆ ਗੁਰਦੁਆਰਾ ਕਰਤਾਰਪੁਰ ਸਾਹਿਬ ਦੀ, ਜਿਹੜਾ ਉਧਰ ਦਾ ਜਿਹੜਾ ਵਾ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਦੀ ਸਕਰੀਨ ਜਿਹੜੀ ਏ, ਉਹ ਜ਼ਰੂਰ ਤੁਹਾਨੂੰ ਦਿਖਾਵਾਂਗੇ ਵੀ ਉੱਥੇ ਲੱਗੀ ਹੋਈ ਆ।
ਦੇਖ ਰਹੇ ਹੋ ਤੁਸੀਂ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦਾ ਜਿਹੜਾ ਉੱਥੋਂ ਦਾ ਜੋ ਵੀ ਹੈਗਾ ਸਾਰਾ ਸਿਸਟਮ ਜਿਹੜਾ ਆਨਲਾਈਨ ਜਿਹੜਾ ਵਾ ਉੱਥੇ ਦਿਖ ਰਿਹਾ ਹੈਗਾ। ਸਾਹਮਣੇ ਜਿਹੜਾ ਹੈਗਾ ਵਾ ਇਮੀਗ੍ਰੇਸ਼ਨ ਪਾਕਿਸਤਾਨ ਦਾ ਜਿਹੜਾ ਜੀ, ਉਹ ਦੇਖੋ ਜੀ ਝੰਡਾ ਵੀ ਜਿਹੜਾ ਵਾ ਉਹਨਾਂ ਦਾ, ਉਹ ਵੀ ਇਸ ਵੇਲੇ ਉਹਨਾਂ ਦਾ ਇੱਥੇ ਲੱਗਾ, ਇਮੀਗ੍ਰੇਸ਼ਨ ਉਹਨਾਂ ਦੀ ਪਾਕਿਸਤਾਨ ਦੀ। ਤੇ ਇਸ ਵੇਲੇ ਆ ਜਾਂਦੇ ਜੀ ਆਪਾਂ ਸਾਡੀ ਹੱਦ ਜਿਹੜੇ ਹੈਗੇ ਆ, ਆਪਣਾ ਜਿਹੜਾ ਪੁਲ ਜਿਹੜਾ ਬਣ ਕੇ ਤਿਆਰ ਹੋ ਚੁੱਕਾ ਵਾ, ਗੇਟ ਜਿਹੜਾ ਬੰਦ ਆ, ਗੇਟ ਤੁਹਾਨੂੰ ਦਿਖਾ ਦਿੰਦੇ ਆ। ਕੁਝ ਸਮਾਂ ਪਾ ਕੇ ਜਿਹੜਾ ਵਾ ਗੇਟ ਚਾਲੂ ਹੋ ਜਾਏਗਾ, ਪਰ ਟਾਈਮ ਜ਼ਰੂਰ ਲੱਗੇਗਾ। ਸੰਗਤਾਂ ਜਿਹੜੀਆਂ ਆਉਂਦੀਆਂ ਨੇ ਇੱਥੇ ਨਿਰਾਸ਼ ਹੋ ਕੇ ਜਾਂਦੀਆਂ ਨੇ, ਕਾਰਨ ਦੂਰ ਦੁਰਾਡਿਓਂ ਆਉਣ ਵਾਲੇ ਜਿਹੜੇ ਨੇ, ਕੋਈ ਬਜ਼ੁਰਗ ਨੇ ਜਿਹੜੇ ਮੱਥਾ ਟੇਕਣਾ ਵੀ ਚਾਹੁੰਦੇ ਨੇ ਜਾਂ ਗੁਰਦੁਆਰਾ ਵੀ ਦੇਖਣਾ ਚਾਹੁੰਦੇ ਨੇ, ਉਹਨਾਂ ਨੂੰ ਇੱਥੇ ਨਜ਼ਰ ਨਹੀਂ ਆਉਂਦਾ। ਦੋ ਦੂਰਬੀਨਾਂ ਲੱਗੀਆਂ ਸੀਗੀਆਂ, ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਈਏ, ਉਹ ਵੀ ਦੱਸਾਂਗੇ ਤੁਹਾਨੂੰ ਜੀ। ਕੁਝ ਸਾਡੇ ਨਾਲ ਸ਼ਰਧਾਲੂ ਵੀ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੀ ਉਹ ਇੱਥੇ ਦਰਸ਼ਨ ਕਰ ਰਹੇ ਨੇ ਤੇ ਕੀ ਕਮੀ ਮਹਿਸੂਸ ਹੈ ਜੀ ਉਹਨਾਂ ਦੇ ਹੁੰਦੇ ਜੀ। ਹਾਂਜੀ, ਕਿੱਥੋਂ ਆਏ ਤੁਸੀਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਗੁਰਦਾਸਪੁਰ ਤੋਂ। ਮੇਰਾ ਨਾਂ ਕਵਲਜੋਤ ਸਿੰਘ।
ਹਾਂਜੀ, ਤੁਸੀਂ ਡੇਰਾ ਬਾਬਾ ਨਾਨਕ ਪਹੁੰਚੇ ਹੋ ਤੇ ਇੱਥੇ ਇੱਕ ਘਾਟ ਆ ਚੀਜ਼ ਦੀ। ਹਾਂਜੀ। ਸਾਨੂੰ ਵੀ ਪਤਾ ਵਾ, ਤੁਹਾਨੂੰ ਵੀ ਪਤਾ ਵਾ, ਪਰ ਤੁਸੀਂ ਆਪਣੇ ਮੂੰਹੋਂ ਦੱਸੋ ਇੱਥੇ ਘਾਟ ਕੀ ਹੈਗੀ ਹੈ ਜੀ?
ਇੱਥੇ ਵੈਸੇ ਤਾਂ ਸਭ ਕੁਝ ਵਧੀਆ ਹੈ, ਬਸ ਇੱਕ ਘਾਟ ਉਹ ਹੈ ਦੂਰਬੀਨ ਦੀ। ਪਹਿਲੇ ਦੂਰਬੀਨ ਹੈਗੀ ਸੀ ਤੇ ਉਹਦੇ ਨਾਲ ਗੁਰਦੁਆਰਾ ਸਾਹਿਬ ਸਾਫ਼ ਦਿਸ ਜਾਂਦੇ ਸੀ, ਪਰ ਹੁਣ ਉਸ ਗੱਲ ਦੀ ਘਾਟ ਆ, ਹੁਣ ਟੀਵੀ ਤੇ ਦੇਖਣਾ ਪੈ ਰਿਹਾ। ਜੇ ਦੂਰਬੀਨ ਹੁੰਦੀ ਤੇ ਚੰਗੀ ਤਰ੍ਹਾਂ ਦਰਸ਼ਨ ਹੋ ਜਾਣੇ ਇੱਥੇ।
ਤੁਸੀਂ ਚਲੋ ਆਏ ਏਡੀ ਦੂਰੋਂ ਚੱਲ ਕੇ ਆਏ ਨੇ ਹੋ, ਕਲੀਅਰ ਗੁਰਦੁਆਰਾ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਹੈਗਾ ਵਾ। ਤੁਸੀਂ ਏਡੀ ਦੂਰੋਂ ਚੱਲ ਕੇ ਆਏ ਨੇ, ਮਨ ਦੇ ਵਿੱਚ ਹੋਣਾ ਚਾਹੀਦਾ ਵੀ ਗੁਰਦੁਆਰਾ ਸਾਨੂੰ ਕਲੀਅਰ ਨਜ਼ਰ ਆਵੇ। ਹਾਂਜੀ, ਹਾਂਜੀ। ਬਜ਼ੁਰਗ ਵੀ ਵੇਖਣ, ਦੂਜੇ ਵੀ ਵੇਖਣ। ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਬਾਕੀ ਤੇ ਹੋਰ ਕੁਛ ਮੰਗਾਂ ਤੇ ਚਲੋ ਛੱਡੋ, ਬਸ ਇੱਕ ਦੂਰਬੀਨ ਦੀ ਵਿਵਸਥਾ ਹੋ ਜਾਵੇ, ਉਹੀ ਕਾਫੀ ਹੈ।
ਸਾਡੇ ਨਾਲ ਇਸ ਵੇਲੇ ਮੌਜੂਦ ਨੇ ਭਾਜਪਾ ਦੇ ਸੀਨੀਅਰ ਆਗੂ ਰਾਜੂ ਪੰਡਤ ਜੀ, ਦੂਰਬੀਨਾਂ ਰਾਹੀਂ ਗੱਲਬਾਤ ਕਰਦੇ ਉਹਨਾਂ ਜੀ।
ਦੇਖੋ, ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਸਥਲ ਜਿਹੜਾ ਬਣਿਆ ਦਾ ਵਾ ਡੇਰਾ ਬਾਬਾ ਨਾਨਕ ਧੂਸੀ ਦੇ ਉੱਪਰ, ਉੱਥੋਂ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਜੋ ਮਨ ਦੇ ਵਿੱਚ ਇੱਛਾ ਲੈ ਕੇ ਆਉਂਦੀਆਂ ਵਾ ਕਿ ਡੇਰਾ ਬਾਬਾ ਨਾਨਕ ਜਾਵਾਂਗੇ ਔਰ ਉੱਥੋਂ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਹੁੰਦੇ ਨੇ। ਪਰ ਪਿਛਲੇ ਲੰਬੇ ਸਮੇਂ ਤੋਂ ਦੂਰਬੀਨ ਨਾਲ ਲੋਕੀ ਕਰਦੇ ਆ ਰਹੇ, ਬੀਐਸਐਫ ਨੇ ਦੂਰਬੀਨ ਮੁਹੱਈਆ ਕਰਾਈ ਦੀ ਸੀ, ਪਰ ਪਿਛਲੇ ਕੁਛ ਕਾਫੀ ਦਿਨਾਂ ਤੋਂ ਉਹ ਦੂਰਬੀਨ ਗਾਇਬ ਹੋ ਗਈ ਆ। ਕਿੱਥੇ ਚਲੀ ਗਈ ਸਾਨੂੰ ਨਹੀਂ ਪਤਾ। ਲੋਕ ਆਉਂਦੇ ਨੇ, ਲੋਕ ਨਿਰਾਸ਼ ਜਾਂਦੇ ਨੇ। ਔਰ ਇਸ ਸੰਬੰਧੀ ਪਿੱਛੇ ਮਾਨਯੋਗ ਸਾਂਸਦ ਸੰਨੀ ਦਿਓਲ ਜੀ, ਜੋ ਸਾਡੇ ਸਾਬਕਾ ਸਾਂਸਦ ਸੀ, ਉਹਨਾਂ ਦੇ ਫੰਡ ਦੇ ਵਿੱਚੋਂ ਸਾਡੇ ਵੱਲੋਂ ਉਪਰਾਲਾ ਕਰਕੇ ਇੱਕ ਹਾਈ ਰੈਜ਼ੋਲੂਸ਼ਨ ਮੋਨੀਟਰ ਔਰ ਦੂਰਬੀਨ ਦਾ ਇੰਤਜ਼ਾਮ ਕੀਤਾ ਗਿਆ ਸੀ।
ਕੀਮਤ ਕੀ ਸੀ ਜੀ ਉਹਦੀ?
ਉਹਦੀ ਕੀਮਤ ਲਗਭਗ 15 ਲੱਖ ਰੁਪਇਆ ਸੀ, ਜਿਹਦੇ ਚੋਂ ਮੇਰੇ ਖਿਆਲ 10 ਲੱਖ ਰੁਪਇਆ ਇਹਨਾਂ ਨੂੰ ਸੈਂਕਸ਼ਨ ਵੀ ਹੋ ਗਿਆ ਸੀ।
ਪਰ ਸਰਕਾਰ ਦੇ ਨਲਾਇਕੀ ਸਮਝੋ, ਪ੍ਰਸ਼ਾਸਨ ਦੀ ਨਲਾਇਕੀ ਸਮਝੋ ਕਿ ਉਹ ਦੂਰਬੀਨ ਅੱਜ ਤੱਕ ਮੁਹੱਈਆ ਨਹੀਂ ਹੋ ਸਕੀ, ਕਿਉਂਕਿ ਸਰਕਾਰ ਦਾ ਕੰਮ ਹੈ ਇਹ ਵਾਲਾ ਪ੍ਰੋਜੈਕਟ ਲਾਉਣਾ, ਕਿਉਂਕਿ ਅਸੀਂ ਪੈਸਿਆਂ ਦਾ ਬੰਦੋਬਸਤ ਕਰ ਸਕਦੇ ਸੀ, ਅਸੀਂ ਪੈਸਿਆਂ ਦਾ ਬੰਦੋਬਸਤ ਕਰਕੇ ਦੇ ਦਿੱਤਾ। ਹੁਣ ਐਮਪੀ ਲੈਂਡ ਫੰਡ ਤੋਂ ਉਹਦੇ ਬਾਰੇ ਇਹ ਪਤਾ ਕਰਨ ਸਰਕਾਰ ਵੀ ਕਿੱਥੇ ਪਿਆ। ਔਰ ਵਧੀਆ ਦੂਰਬੀਨ ਆ, ਵਧੀਆ ਰੈਜੂਲੇਸ਼ਨ ਵਾਲੀ ਸਕਰੀਨ ਲੱਗੀ ਦੀ ਆ, ਜਿੱਥੋਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਬਹੁਤ ਵਧੀਆ ਅਲੌਕਿਕ ਦਰਸ਼ਨ ਹੁੰਦੇ। ਔਰ ਮੈਂ ਇਹ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਫੇਲੀਅਰ ਤੇ ਨਾਕਾਮੀ ਮੰਨਦਾ ਕਿ ਉਸ ਵੱਲ ਬਾਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਹੁਣ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਤਿਹਾਸਕ ਕਸਬਾ ਵਾ, ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਲੋਕ ਇਸ ਪਵਿੱਤਰ ਸ਼ਹਿਰ 'ਚ ਜਦੋਂ ਆਉਂਦੇ ਨੇ ਤਾਂ ਬਹੁਤ ਆਸਾਂ ਮੁਰਾਦਾਂ ਮਨ ਦੇ ਵਿੱਚ ਲੈ ਕੇ ਆਉਂਦੇ ਨੇ ਕਿ ਸਾਨੂੰ ਕਰਤਾਰਪੁਰ ਸਾਹਿਬ ਦੇ ਦਰਸ਼ਨ ਹੋਣਗੇ। ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀ ਅਭਿਲਾਸ਼ਾ ਲੈ ਕੇ ਜੋ ਲੋਕ ਆਉਂਦੇ ਨੇ, ਉਹਨਾਂ ਨੂੰ ਨਿਰਾਸ਼ ਪਰਤਣਾ ਪੈਂਦਾ, ਕਿਉਂਕਿ ਉੱਥੇ ਦੂਰਬੀਨ ਨਹੀਂ ਹੈਗੀ। ਔਰ ਪ੍ਰਸ਼ਾਸਨ ਇਸ ਪਾਸੇ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਵਾ, ਜੂੰ ਨਹੀਂ ਸਰਕਦੀ ਪਈ ਉਹਨਾਂ ਦੇ। ਔਰ ਉਹਨਾਂ ਨੂੰ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਣਾ ਚਾਹੀਦਾ। ਔਰ ਮੈਂ ਸਮਝਦਾ ਕਿ ਇਸ ਬਾਰੇ ਜੋ ਅਸੀਂ ਕਰ ਸਕਦੇ ਹਾਂ, ਕੇਂਦਰ ਸਰਕਾਰ ਤੋਂ ਅਸੀਂ ਹੋਰ ਮਦਦ ਲਿਆ ਕੇ ਅਸੀਂ ਇਹਨਾਂ ਨੂੰ ਦੂਰ ਕਰਾਂਗੇ ਇਹਨਾਂ ਮੁਸ਼ਕਲਾਂ ਨੂੰ ਜੀ।
ਇਹ ਸਨ ਭਾਜਪਾ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਬੜੀ ਵਿਸਤਾਰ ਨਾਲ ਦੂਰਬੀਨ ਲਈ ਜਾਣਕਾਰੀ ਦਿੱਤੀ ਹੈ ਤੁਹਾਨੂੰ। ਦੀ ਅੱਜ ਦੀ ਵਿਸ਼ੇਸ਼ ਰਿਪੋਰਟ।